ਗੱਡੀ ਤੇ ਕਿਸੇ ਦਾ ਸਟਿੱਕਰ ਲੱਗਿਆ? ਸਾਡੇ ਕਿੰਨੇ ਗੱਡੇ ਆ? ਮੈਂ ਇਹ ਚਾਹੁੰਦਾ ਵੀ ਹਰੇਕ ਗੱਡੀ ਤੇ ਇਹ ਸਟਿੱਕਰ ਲੱਗੇ, ਸਾਡੇ ਝੰਡੇ ਹੋਣ, ਸਾਡੇ ਘਰਾਂ ਦੇ ਹੋਣ, ਸਾਡੇ ਦੁਕਾਨਾਂ ਦੇ ਹੋਣ। ਸੋ ਮੈਂ ਇਹੀ ਬੇਨਤੀ ਕਰੂੰਗਾ, ਸਮੂਹ ਸਾਡੀ ਸੰਗਤ, ਸਾਡੇ ਪ੍ਰਧਾਨ, ਚੇਅਰਮੈਨ ਸਾਹਿਬ, ਪ੍ਰਧਾਨ ਜੀ, ਜੋ ਵੀ ਹੈਗੇ, ਕਮੇਟੀ ਸਾਡੀ ਹੈਗੀ ਹੈ, ਮੈਂ ਜਿਹੜੀਆਂ ਸਮੂਹ ਕਮੇਟੀਆਂ ਆਈਆਂ ਨੇ ਉਹਨਾਂ ਵਾਸਤੇ ਵੀ ਇਹੀ ਕਹੂੰਗਾ, ਅਸੀਂ ਇਹ ਚੀਜ਼ ਆਪਣੀਆਂ ਗੱਡੀਆਂ ਤੇ ਲਗਾਈਏ, ਆਪਣੇ ਮੋਟਰਸਾਈਕਲਾਂ ਤੇ ਲਗਾਈਏ, ਆਪਣੀਆਂ ਕਾਰਾਂ ਤੇ ਲਗਾਈਏ, ਤਾਂ ਕਿ ਸਾਡੀ ਪਹਿਚਾਣ ਬਣੇ। ਅਸੀਂ ਪਹਿਚਾਣ ਕਰੀਏ ਵੀ ਸਾਡਾ ਇਹ ਵਿਸ਼ਵਕਰਮਾ ਪਰਿਵਾਰ ਹੈਗਾ। ਕੀ ਅਸੀਂ ਇਸ ਚੀਜ਼ ਨੂੰ ਸੋਚਦੇ ਹਾਂ? ਸੋਚਿਆ? ਬਿਰਦੀ ਸਾਹਿਬ ਨੂੰ ਮੈਂ ਬਹੁਤ ਵਾਰ, ਕਈ ਦਫਾ ਕਿਹਾ ਵੀ ਆਹ ਚੀਜ਼ ਆਪਾਂ ਬਣਾਈਏ, ਇਹ ਚੀਜ਼ ਸਾਡੀ ਪਹਿਚਾਣ ਬਣੂਗੀ। ਅਸੀਂ ਪਹਿਚਾਣ ਨਹੀਂ ਬਣਾ ਸਕੇ, ਜੋ ਮਰਜ਼ੀ ਕਹੀ ਜਾਈਏ। ਅਸੀਂ ਬਿਲਡਿੰਗਾਂ ਕਰ ਲਈਆਂ, ਬਹੁਤ ਕੁਝ ਕਰ ਲਿਆ, ਕੀ ਅਸੀਂ ਇਹ ਪਹਿਚਾਣ ਬਣਾਈ ਹੈ? ਨਹੀਂ ਬਣਾਈ। ਇੱਕ ਮੈਂ ਸ਼ਬਦ ਵੀ ਲਾਉਣਾ ਚਾਹੂੰਗਾ। ਵਿਸ਼ਵ ਵਿਧਾਤਾ ਮੰਗਲਕਾਰੀ, ਰਚਨਾ ਰਚੀ ਸੰਸਾਰ ਦੀ, ਰਚਨਾ ਰਚੀ ਸੰਸਾਰ ਦੀ। ਅੱਜ ਜੈ ਜੈ ਬੋਲੋ ਸਾਰੇ, ਅੱਜ ਜੈ ਜੈ ਬੋਲੋ ਸਾਰੇ, ਇਸ ਸ਼ਿਲਪਵਾਨੀ ਅਵਤਾਰ ਦੀ, ਇਸ ਸ਼ਿਲਪਵਾਨੀ ਅਵਤਾਰ ਦੀ। ਕਲਾ ਬਿਨਾ ਸੰਸਾਰ ਨਾ ਹੁੰਦਾ, ਖਿੜਿਆ ਇਹ ਗੁਲਜ਼ਾਰ ਨਾ ਹੁੰਦਾ, ਜੀਵਨ ਦਾ ਕੋਈ ਆਧਾਰ ਨਾ ਹੁੰਦਾ, ਬਿਨ ਕਿਰਪਾ ਰਚਨਹਾਰ ਦੀ, ਬਿਨ ਕਿਰਪਾ ਰਚਨਹਾਰ ਦੀ। ਅੱਜ ਜੈ ਜੈ ਬੋਲੋ ਸਾਰੇ, ਅੱਜ ਜੈ ਜੈ ਬੋਲੋ ਸਾਰੇ, ਇਸ ਸ਼ਿਲਪਵਾਨੀ ਅਵਤਾਰ ਦੀ, ਇਸ ਸ਼ਿਲਪਵਾਨੀ ਅਵਤਾਰ ਦੀ। ਨਾ ਹੀ ਮਹਿਲ ਮਨਾਰ ਹੁੰਦੇ, ਨਾ ਹੀ ਅਜਬ ਨਜ਼ਾਰੇ ਹੁੰਦੇ, ਨਾ ਰੌਣਕ ਸਰੇ ਬਾਜ਼ਾਰ ਦੀ, ਨਾ ਰੌਣਕ ਸਰੇ ਬਾਜ਼ਾਰ ਦੀ। ਅੱਜ ਜੈ ਜੈ ਬੋਲੋ ਸਾਰੇ, ਜੈ ਜੈ ਬੋਲੋ ਸਾਰੇ, ਇਸ ਸ਼ਿਲਪਵਾਨੀ ਅਵਤਾਰ ਦੀ। ਨਾ ਹੀ ਸੋਚ ਵਿਗਿਆਨ ਹੁੰਦਾ, ਨਾ ਹੀ ਭਗਤ ਭਗਵਾਨ ਹੁੰਦਾ, ਨਾ ਹੀ ਸੋਚ ਵਿਗਿਆਨ ਹੁੰਦਾ, ਨਾ ਹੀ ਭਗਤ ਭਗਵਾਨ ਹੁੰਦਾ, ਲਿਖਦਾ ਦਾਸ ਜਾਨ ਬੇਜਾਨ ਹੁੰਦਾ। ਇਹ ਰਚਨਾ ਹੈ ਸਭ ਉਸ ਕਲਾਕਾਰ ਦੀ, ਇਹ ਰਚਨਾ ਹੈ ਸਭ ਉਸ ਕਲਾਕਾਰ ਦੀ। ਜੈ ਬੋਲੇ ਸੋ ਨਿਰਭੈ, ਬੋਲੋ ਸ਼੍ਰੀ ਵਿਸ਼ਵਕਰਮਾ ਭਗਵਾਨ ਕੀ ਜੈ।
ਕੀ ਨਾਮ ਹੈ ਬੇਟਾ?
ਪਰਨੀਤ ਕੌਰ। ਬਹੁਤ ਬਹੁਤ ਧੰਨਵਾਦ ਮੋਧੜ ਸਾਹਿਬ ਦਾ। ਚਲੋ, ਇਹ ਸਾਡੇ ਸਤਿਕਾਰਯੋਗ ਨੇ। ਕਈ ਵਾਰੀ ਕਹਿੰਦੇ ਆ ਵੀ ਅਸੀਂ ਚਲੋ ਇਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਦਾ ਬੁੱਤ ਲਾਵਾਂਗੇ, ਪਰ ਅਸੀਂ ਤਾਂ ਫੋਟੋ ਲਾਵਾਂਗੇ ਬਹੁਤ ਵੱਡੀ ਇਹਨਾਂ ਦੀ। ਬੁੱਤ ਦੇ ਤਾਂ ਜਾਨਵਰ ਬਹਿੰਦੇ ਰਹਿੰਦੇ ਨੇ, ਇਹਨਾਂ ਦੇ ਅੰਦਰ ਲਾਵਾਂਗੇ ਵਧੀਆ ਫੋਟੋ ਤੁਹਾਡੀ। ਸੋ ਮੈਂ ਇਹਨਾਂ ਦੀ ਜਿਹੜਾ ਇਹਨਾਂ ਨੇ ਹੁਕਮ ਕਰਕੇ ਗਏ ਨੇ, ਇਹ ਜਿਹੜਾ ਇਹ ਸਟਿੱਕਰ ਇਹਨਾਂ ਨੇ ਦੱਸਿਆ ਨਾ, ਇਹ ਸਟਿੱਕਰ 1000 ਮੈਂ ਆਪਣੇ ਕੋਲੋਂ, ਆਪਣੇ ਪਰਿਵਾਰ ਵੱਲੋਂ ਅਸੀਂ ਛਪਵਾ ਕੇ ਇਹਨਾਂ ਨੂੰ ਦੇਵਾਂਗੇ। ਇਹ ਗੱਡੀ ਤੇ ਲਾਉਣ, ਸਾਈਕਲ ਤੇ ਲਾਉਣ, ਟਰੱਕ ਤੇ ਲਾਉਣ, ਚਾਹੇ ਹਵਾਈ ਜਹਾਜ਼ ਤੇ ਲਾ ਦੇਣ। ਹੁਣ ਸਾਡੀਆਂ ਬੱਚੀਆਂ ਨੇ ਛੋਟੀਆਂ ਛੋਟੀਆਂ, ਗਾਹਾਂ ਨਾ ਵਧੋ, ਬੁਲਾ ਉਹ ਵੀ ਦੇਵਾਂਗੇ, ਝੰਡੇ ਵੀ ਬਣ ਜਾਣਗੇ ਜੀ, ਉਹ ਦੱਸੋ। ਸੋ ਬੱਚੀ ਪਰਨੀਤ ਕੌਰ, ਉਹ ਇੱਕ ਸ਼ਬਦ ਆਪਾਂ ਨੂੰ ਸੁਣਾਉਣਗੇ। ਸੋ ਇਹਨਾਂ ਬੱਚਿਆਂ ਦਾ ਵੀ ਆਪਾਂ ਨੂੰ ਹੌਸਲਾ ਅਫਜ਼ਾਈ ਕਰਨਾ ਚਾਹੀਦਾ ਤੇ ਆਪਣੇ ਬੱਚੇ ਸਾਡੇ ਹਰਦੀਪ ਸਿੰਘ ਜੀ ਸੋਹਲ ਜੋ ਪਿੱਛੇ ਸਵਰਗਵਾਸ ਹੋ ਗਏ, ਉਹ ਵੀ ਕਹਿੰਦੇ ਹੁੰਦੇ ਸੀ ਵੀ ਬੁਲਾਰੇ ਜ਼ਰੂਰ ਬਣਨੇ ਚਾਹੀਦੇ ਨੇ। ਜੇ ਭਾਈਚਾਰੇ 'ਚ ਬੁਲਾਰੇ ਹੋਣਗੇ, ਫਿਰ ਆਪਾਂ ਅੱਗੇ ਵਧ ਸਕਾਂਗੇ। ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਜੇ 100 ਬੰਦਾ ਇੱਕ ਪਾਸੇ ਬੈਠਾ, ਇੱਕ ਬੁਲਾਰਾ ਇੱਕ ਪਾਸੇ ਹੋਵੇ ਤੇ ਉਹ ਇਹਦੇ ਬਰਾਬਰ ਹੋ ਜਾਂਦਾ ਹੈ। ਸੋ ਮੈਂ ਵੀ ਇਹੀ ਬੇਨਤੀ ਕਰਦਾ, ਆਪਣੀ ਕੌਮ ਦੇ ਵਿੱਚ ਇਹ ਕਮੀ ਹੈ। ਆਪਣੇ ਸਾਹਮਣੇ ਇੱਕ ਹੁਣ ਪਿੱਛੇ ਜੋ ਕਿਸਾਨ ਅੰਦੋਲਨ ਚੱਲਿਆ ਸੀ, ਇਹਨੇ ਬੜੇ ਬੁਲਾਰੇ ਬਣਾਏ ਨੇ। ਜੇ ਇਹਨਾਂ ਕੋਲੇ ਬੁਲਾਰੇ ਸੀ ਤਾਂ ਹੀ ਉਹ ਜਿੱਤ ਕੇ ਵਾਪਸ ਮੁੜੇ ਸੀਗੇ। ਸੋ ਮੈਂ ਫਿਰ ਬੇਨਤੀ ਕਰਦਾ ਆਪਣੇ ਪਰਿਵਾਰਾਂ ਨੂੰ, ਬਾਹਰੋਂ ਆਈਆਂ ਕਮੇਟੀਆਂ ਨੂੰ ਕਿ ਆਪਣੇ ਸ਼ਹਿਰਾਂ ਦੇ ਵਿੱਚ, ਆਪੋ ਆਪਣੇ ਕਸਬਿਆਂ ਦੇ ਵਿੱਚ ਆਪਾਂ ਆਪਣੇ ਭਾਈਚਾਰੇ ਦੇ ਬੁਲਾਰੇ ਖੜ੍ਹੇ ਕਰੀਏ ਤਾਂ ਜੋ ਕਿਤੇ ਵੀ ਜਾ ਕੇ ਉਹ ਬੋਲ ਸਕਣ। ਬਹੁਤ ਬਹੁਤ ਮਨਕੂ ਸਾਹਿਬ ਧੰਨਵਾਦ ਤੁਹਾਡਾ ਇੱਥੇ ਪਹੁੰਚਣ ਤੇ। ਸੋ ਬੱਚੀਆਂ ਪਰਨੀਤ ਕੌਰ ਤੇ ਉਹਨਾਂ ਦੇ ਸਾਥੀ ਇੱਕ ਆਪਾਂ ਨੂੰ ਸ਼ਬਦ ਭੇਟਾ ਕਰਨਗੇ।
जो बोले सो निर्भय। बोलिए श्री विश्वकर्मा महाराज की जय। है मांगती विरासत में ये विश्वकर्मा जी आज की बेटी, आत्मविश्वास बुलंद हौसला है विश्वकर्मा जी, खड़े होने का अन्याय।